ਸਤਿ ਸ਼੍ਰੀ ਅਕਾਲ ਜੀ, ਮੈਂ ਡਾਕਟਰ ਜਗਤਾਰ ਸਿੰਘ ਹਿੰਮਤਪੁਰਾ ਤੋਂ। ਅੱਜ ਆਪਾਂ ਆਏ ਸੀ ਸ੍ਰੀ ਦਿਆਲ ਦਾਸ ਜੀ ਬਰਕਤ ਕੁਟੀਆ ਹਿੰਮਤਪੁਰਾ। ਇੱਕ ਨਾ ਤੁਹਾਨੂੰ ਆਹ ਦਿਖਾਵਾਂ, ਇਹ ਗਿਲਹਰੀ ਆ ਜਿਹੜੀ ਆ, ਕਾਟੋ ਕਹਿੰਦੇ ਆ, ਤੇ ਇਹਦੀ ਆਵਾਜ਼ ਤੁਹਾਨੂੰ ਸੁਣਾ ਰਿਹਾ ਮੈਂ, ਕਿਉਂਕਿ ਇੱਥੇ ਨਾ ਦਰਖਤ ਬਹੁਤ ਜ਼ਿਆਦਾ ਨੇ, ਜਿੱਦਾਂ ਬੋਹੜ ਹੋ ਗਏ, ਨਿੰਮ ਹੋ ਗਏ, ਪਿੱਪਲ ਹੋ ਗਈਆਂ, ਤੇ ਬਹੁਤ ਤਰ੍ਹਾਂ ਦੇ ਜਿਹੜੇ ਫਲ ਫਰੂਟ ਵੀ ਇੱਥੇ ਲੱਗੇ ਹੋਏ ਨੇ। ਤੇ ਸਾਡੇ ਹਿੰਮਤਪੁਰੇ ਇੱਥੇ ਜਿੰਨੇ ਵੀ ਕੋਈ ਧਾਰਮਿਕ ਸਥਾਨ ਨੇ, ਗੁਰਦੁਆਰਾ, ਕੁਟੀਆ, ਮੰਦਿਰ, ਮਸੀਤਾਂ, ਸਾਰਿਆਂ ਦੇ ਵਿੱਚ ਇਸੇ ਤਰ੍ਹਾਂ ਜਿਹੜੇ ਆ ਦਰਖਤ ਲੱਗੇ ਹੋਏ ਨੇ ਤੇ ਸਕੂਨ ਆਉਂਦਾ ਇੱਥੇ ਦਰਖਤਾਂ ਥੱਲੇ। ਤੇ ਇਹ ਤੁਸੀਂ ਦੇਖ ਸਕਦੇ ਹੋ, ਜਿੱਥੇ ਵੀ ਤੁਸੀਂ ਨਿਗਾਹ ਮਾਰੋਗੇ ਚਾਰੇ ਪਾਸੇ ਜਿਹੜੇ ਆ ਦਰਖਤ ਹੀ ਦਰਖਤ ਨਜ਼ਰ ਆਉਂਦੇ ਆ। ਇੱਥੇ ਹਜ਼ਾਰਾਂ ਦੀ ਤਾਦਾਦ ਦੇ ਵਿੱਚ ਜਾਨਵਰ ਨੇ। ਤੇ ਇਹ ਦੇਖੋ, ਮੈਂ ਕੈਚ ਕਰਨ ਦੀ ਕੋਸ਼ਿਸ਼ ਕਰ ਰਿਹਾ, ਜਿਵੇਂ ਕੋਇਲ ਕੋਇਲਾਂ ਕੂਕਦੀਆਂ, ਤੋਤੇ, ਚਿੜੀਆਂ, ਘੁੱਗੀਆਂ, ਗਟਾਰਾਂ, ਇਹ ਸਾਰੀਆਂ ਇੱਥੇ ਨੇ। ਤੇ ਬਹੁਤ ਜ਼ਿਆਦਾ ਦਰਖਤ ਲੱਗੇ ਹੋਏ ਨੇ ਤੇ ਗਰਮੀ ਦੇ ਵਿੱਚ ਬਹੁਤ ਜ਼ਿਆਦਾ ਇੱਥੇ ਆਰਾਮ ਵੀ ਮਹਿਸੂਸ ਹੁੰਦਾ ਨਾ। ਪੀਰਾਂ ਪੈਗੰਬਰਾਂ ਨੇ, ਮਹਾਂਪੁਰਸ਼ਾਂ ਨੇ ਇੱਥੇ ਜਿਹੜੀ ਆ ਤਪੱਸਿਆ ਕੀਤੀ ਆ। ਤੇ ਬਾਕੀ ਜਿਹੜੇ ਦਰਖਤ ਲੱਗੇ ਨੇ, ਇਹਨਾਂ ਦੇ ਨਾਲ ਵੀ ਬਹੁਤ ਬਰਕਤ ਹੁੰਦੀ ਹੈ ਨਾ। ਤੇ ਤੁਸੀਂ ਦੇਖ ਸਕਦੇ ਹੋ, ਜਿੱਧਰ ਵੀ ਨਿਗਾਹ ਮਾਰੋਗੇ, ਮੈਂ ਇਹੀ ਆ ਕੋਇਲ ਦੀ ਆਵਾਜ਼ ਤੇ ਚਿੜੀਆਂ ਦੀ ਚੀਂ ਚੀਂ, ਇਹੀ ਤੁਹਾਨੂੰ ਦਿਖਾਉਣ ਦੀ ਮੈਂ ਕੋਸ਼ਿਸ਼ ਕਰਦਾ ਵੀ ਆਪਾਂ ਨੂੰ ਵੱਧ ਤੋਂ ਵੱਧ ਜਿਹੜੇ ਪੰਜਾਬ ਦੇ ਵਿੱਚ ਦਰਖਤ ਲਗਾਉਣੇ ਚਾਹੀਦੇ ਨੇ। ਤੇ ਦਰਖਤਾਂ ਦੇ ਨਾਲ ਜਿਹੜੀ ਆ ਤਪਸ਼ ਆਪਣੀ ਗਰਮੀ ਇੰਨੀ ਪੈ ਰਹੀ ਆ, ਉਹ ਥੋੜ੍ਹੀ ਜਿਹੀ ਘੱਟ ਹੋ ਸਕਦੀ ਆ। ਜਿੱਧਰ ਵੀ ਤੁਸੀਂ ਨਿਗਾਹ ਮਾਰੋਗੇ, ਦੇਖੋ ਇੱਧਰ ਸਾਰੇ ਫਲ ਫਰੂਟ ਵੀ ਬਹੁਤ ਜ਼ਿਆਦਾ ਲੱਗੇ ਹੋਏ ਆ, ਨਿੰਬੂ ਹੋ ਗਿਆ, ਕੇਲੇ ਹੋ ਗਏ, ਔਲੇ, ਜਾਮਣਾ, ਤੇ ਬਹੁਤ ਸਾਰੇ ਜਿਹੜੇ ਆ ਦਰਖਤ ਲੱਗੇ ਹੋਏ ਨੇ। ਲਸੂੜਾ ਲੱਗਿਆ ਵਾ, ਜਿਵੇਂ ਇਹ ਲਸੂੜੀਆਂ ਬਹੁਤ ਲੱਗੀਆਂ ਵਾ ਉੱਥੇ ਤੁਸੀਂ ਦੇਖੋਗੇ, ਉਹ ਸਾਰੀਆਂ ਲਸੂੜੀਆਂ ਲੱਗੀਆਂ ਹੋਈਆਂ ਨੇ। ਤੇ ਆਹ ਔਲੇ ਦਾ, ਤੇ ਇੱਧਰ ਨਿੱਕੇ ਨਿੱਕੇ ਜਿਹੜੇ ਆ ਫਰੂਟ ਆਪਣੇ ਲੱਗਦੇ ਆ ਇੱਧਰ, ਮੌਸੰਮੀ ਦੀ ਤਰ੍ਹਾਂ ਜਾਂ ਕਿੰਨੂ ਦੀ ਤਰ੍ਹਾਂ ਲੱਗਦੇ ਆ ਇੱਥੇ, ਉਹ ਵੀ ਮੈਂ ਤੁਹਾਨੂੰ ਦਿਖਾਉਣਾ ਹੈ। ਆਹ ਦੇਖੋ, ਹਾਲੇ ਦੋ ਤਿੰਨ ਲੱਗੇ ਹੋਏ ਨੇ, ਗਰਮੀਆਂ ਦੇ ਵਿੱਚ ਲੱਗਦੇ ਨੇ ਇਹ। ਆਹ ਦੇਖੋ ਇਹ, ਪਰ ਇਹਨਾਂ ਦੇ ਵਿੱਚ ਖਟਾਸ ਬਹੁਤ ਆ, ਜੇ ਇਹਦਾ ਜੂਸ ਬਣਾ ਕੇ ਪੀਤਾ ਜਾਵੇ ਤਾਂ ਬਹੁਤ ਵਧੀਆ ਹੈ।
ਇੱਧਰ ਨਿੰਬੂ ਤੇ ਹੋਰ ਵੀ ਬਹੁਤ ਸਾਰੇ ਜਿਹੜੇ ਫਰੂਟ ਦੇ ਆ ਦਰਖਤ ਲੱਗੇ ਹੋਏ ਨੇ। ਆਪਾਂ ਸਾਰਿਆਂ ਨੂੰ ਥੋੜ੍ਹਾ ਜਿਹਾ ਹੰਭਲਾ ਮਾਰਨਾ ਪੈਣਾ ਤੇ ਇੱਦਾਂ ਹੀ ਜਿਹੜੇ ਆ ਆਪਾਂ ਨੂੰ ਦਰਖਤ ਸਾਰੇ ਲਾਉਣੇ ਪੈਣੇ ਆ, ਤਾਂ ਜੋ ਆਪਾਂ ਕੁਦਰਤ ਨੂੰ ਵਧੀਆ ਬਣਾ ਸਕਦੇ ਹਾਂ। ਹੋਰ ਵੀ ਇਹ ਸਾਰੇ ਦਰਖਤਾਂ ਦੇਖੋ, ਪੁਰਾਣੇ ਪੁਰਾਤਨ ਜਿਹੜੇ ਦਰਖਤ ਹੈਗੇ ਉਹ ਵੀ ਇੱਥੇ ਹੈ। ਕੇਸੂ ਦਾ ਦਰਖਤ ਬਹੁਤ ਜ਼ਿਆਦਾ, ਤਿੰਨ ਚਾਰ ਹੈਗੇ ਨੇ ਇੱਥੇ ਲੱਗੇ ਹੋਏ ਨੇ, ਬਹੁਤ ਪੁਰਾਣੇ ਦਰਖਤ ਨੇ।